ਅੱਜ ਦੀ ਜਿਹੜੀ ਵੀਡੀਓ ਬਣਾਈ ਆ ਬਾਈ, ਫਾਰਮ ਚੋਂ ਬਣਾਈ ਆ, ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਪਿੰਡ ਬਾਈ ਨੂੰ ਰਾਮਪੁਰਾ ਸ਼ਹਿਰ ਆ ਜਾਂਦਾ। ਬਾਈ ਜੀ, ਮੋਬਾਈਲ ਨੰਬਰ ਬੋਲਿਓ।
ਨੱਬੇ ਪੰਜ ਸਤਾਹਠ ਵੀਰੇ, ਉਨਾਸੀ ਪੰਜ ਉਨੱਤੀ।
ਓਕੇ ਬਾਈ, ਤੇ ਫਾਰਮ 'ਚੋਂ ਵੀਡੀਓ ਬਣਾਈ ਆ, ਬਰੀਡ ਬਾਈ ਕੋਲੇ ਸਾਰੀ ਚੰਗੀ ਆ। ਤਿੰਨ ਨਗ ਬਾਈ ਨੇ ਵਿਕਾਊ ਕਰਿਆ, ਦੋ ਗੱਬਣ ਵੈੜਾਂ ਥੋੜੇ ਥੋੜੇ ਦਿਨ ਲੈਂਦੀਆਂ, ਇੱਕ ਗੱਬਣ ਵੱਛੀ ਆ ਟੌਪ ਬਰੀਡ ਜਰਸੀ, ਉਹ ਵੀ ਦਿਖਾਵਾਂਗੇ। ਕਿਹੜਾ ਸੂਆ ਵੀਰੇ?
ਇਹ ਵੀਰੇ ਤੀਜਾ ਸੂਆ।
ਕਿੰਨੇ ਦਿਨ ਲਊ ਬਾਈ?
ਇਹ ਦੋ ਤਿੰਨ ਦਿਨ ਕੱਢਦੀ ਹੈ ਵੀਰੇ।
ਓਕੇ, ਕਿੰਨਾ ਰਿਕਾਰਡ ਆ ਵੀਰੇ ਦੁੱਧ ਦਾ?
ਇਹ ਤੀਹ ਬੱਤੀ ਲੀਟਰ ਆਪਾਂ ਖੋਹ ਚੋਇਆ ਵੀਰੇ ਵੀ ਪੈਂਤੀ ਲੀਟਰ ਤੋਂ ਪਲੱਸ ਕੱਢਣਾ ਇਹਨੇ।
ਓਕੇ ਬਾਈ, ਕਿਹੜੇ ਸੀਮਨ ਦੀ ਆ?
ਇਹ ਡੈਨਮਾਰਕ ਦੀ ਹੈ ਵੀਰੇ।
ਓਕੇ, ਤੇ ਗੱਬਣ ਕਿਹੜੇ ਤੋਂ ਆ?
ਇਹ ਸਨੋਮੈਨ ਤੋਂ ਵੀਰੇ।
ਸਨੋਮੈਨ ਤੋਂ। ਬਰੀਡ ਦਿਖਾ ਦਈਏ, ਲੈ ਬਿਊਟੀਫੁੱਲ, ਕੱਦ ਫੁੱਲ, ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਪੂਰੀ ਚੰਗੀ, ਪੂਰੀ ਜਾਨ ਵਾਲੀ ਆ, ਕੋਈ ਲਿੱਸੀ ਨਹੀਂ, ਲਾਵੀ ਨਹੀਂ, ਕਿਸੇ ਪਾਸੇ ਵਹਿੜਾ ਪਤਰਾ ਨਹੀਂ ਬਈ। ਮੂਹਰੋਂ ਲੇਵਾ ਚੈੱਕ ਕਰ ਲਓ, ਚਾਰੇ ਥਣ ਇੱਕੋ ਜਿਹੇ ਪੂਰੇ ਗੈਪ ਤੇ ਬਈ। ਲੇਵਾ ਹੋਰ ਵੀ ਸੋਹਣਾ ਤਿਆਰ ਕਰੂ, ਹਲੇ ਬਾਈ ਨੇ ਦੱਸਿਆ ਵੀ ਦਿਨ ਪਏ ਆ। ਕਿਆ ਬਾਤ ਆ ਬਾਈ। ਤੇ ਕੀ ਮੁੱਲ ਆ ਵੀਰੇ ਜਾਇਜ਼?
ਵੀਰੇ ਜਾਇਜ਼ ਮੁੱਲ ਆਪਣਾ ਇਹਦਾ ਇੱਕ ਚਾਲੀ ਕਰਿਆ, ਮਾਨ ਤਾਨ ਕਰ ਦਾਂਗੇ ਵੀਰੇ।
ਮਾਨਤਾਨ ਵਿੱਚੋਂ? ਓਕੇ ਬਾਈ, ਜਮਾ ਜਾਇਜ਼ ਮੁੱਲ ਆ, ਮਾਨਤਾਨ ਕੋਈ ਚੱਕਰ ਨਹੀਂ, ਹੋ ਜਾਊਗਾ ਬਾਈ। ਆ ਕਿਹੜਾ ਸੂਆ?
ਇਹ ਵੀ ਤੀਜਾ ਸੂਆ ਵੀਰੇ।
ਕਿੰਨੇ ਦਿਨ ਲਊ ਬਾਈ?
ਇਹ ਪੱਚੀ ਬਾਈ ਵੀਹ ਬਾਈ ਵੀਹ ਬਾਈ ਦਿਨ ਕੱਢਦੀ ਹੈ ਵੀਰੇ।
ਓਕੇ ਬਾਈ, ਕਿੰਨਾ ਕੁ ਰਿਕਾਰਡ ਇਹਦਾ?
ਇਹ ਛੱਬੀ ਲੀਟਰ ਆਪਾਂ ਹੋ ਚੋ ਚੋਇਆ ਵੀਰੇ।
ਓਕੇ ਬਾਈ, ਕਿਹੜੇ ਸੀਮਨ ਦੀ ਹੈ ਇਹ?
ਇਹਦਾ ਕੋਈ ਪਤਾ ਨਹੀਂ ਵੀਰੇ ਆਪਾਂ ਨੂੰ ਕਿਹੜੇ ਸੀਮਨ ਦੀ ਆ।
ਲੱਗਿਆ ਕਿਹੜਾ?
ਇਸ ਟਾਈਮ ਤੇ ਬਿੱਗ ਸ਼ਾਟ ਲੱਗਿਆ ਵੀਰੇ।
ਵੈਗ ਸ਼ਾਟ ਤੋਂ ਗੱਭਣ ਆ ਗਈ। ਢਿੱਲ ਢੁੱਲ ਬੜੀ ਪਈ ਆ ਹਨਾ, ਖਾਣਾ ਬਹੁਤ ਚੰਗਾ, ਹੱਥੀ ਚੋਲੇ ਮਸ਼ੀਨ ਨਾਲ ਚੋਣ, ਬੜੀ ਪਲੀ ਵੀ ਜਾਨ ਵਾਲੀ ਆ, ਬਰੀਡ ਫੁੱਲ ਆ ਹਨਾ, ਬਿਊਟੀਫੁੱਲ ਆ।
ਹਾਂ ਬਹੁਤ ਪਈ ਆ ਵੀਰੇ, ਬਹੁਤ ਬਾਨਾ, ਬਹੁਤ ਢਿੱਲ ਪਈ ਆ, ਸੀਲ ਬਹੁਤ ਆ ਵੈੜ ਫੋਰ ਫੁੱਲ ਬਰੀਡ ਵੀਰੇ।
ਕਿਆ ਬਾਤ ਆ, ਕਬੂਤਰਾਂ ਦਾ ਜੋੜਾ ਹੀ ਆ ਬਈ। ਵੱਛੀ ਵੀ ਦਿਖਾਉਂਦੇ ਆ ਅੱਗੇ ਗੱਭਣ, ਚੈੱਕ ਪਾਸ। ਕਿੰਨੇ ਟਾਈਮ ਦੀ ਗੱਭਣ ਆ ਵੱਛੀ ਬਾਈ?
ਇਹ ਛੇ ਮਹੀਨੇ ਦੀ ਗੱਭਣ ਆ ਵੀਰੇ, ਚੈੱਕ ਪਾਸ ਆ ਵੀਰੇ।
ਚੈੱਕ ਪਾਸ। ਕਿਹੜੇ ਸੀਮਨ ਦੀ ਆ?
ਇਹਦਾ ਆਪਾਂ ਨੂੰ ਕੋਈ ਪਤਾ ਨਹੀਂ ਵੀਰੇ ਕਿਹੜੇ ਸੀਮਨ ਦੀ ਆ।
ਓਕੇ, ਅੱਗੇ ਲੱਗਿਆ ਕਿਹੜਾ ਇਹਦੇ?
ਇਹਦੇ ਲੱਗਿਆ ਹੋਇਆ ਵੀਰੇ ਆਪਣਾ ਉਹਦਾ ਲੱਗਿਆ ਆਪਣੇ ਦਾ ਸੈਕ ਦਾ ਵੀਰੇ, ਚਾਲੀ ਇੱਕ ਛਿਆਲੀ ਦਾ।
ਓਕੇ ਬਾਈ, ਬਹੁਤ ਚੰਗਾ ਬੱਚਾ ਬਾਈ, ਚੰਗੇ ਸੀਮਨ ਤੋਂ ਗੱਭਣ, ਛੇ ਮਹੀਨਿਆਂ ਦੀ ਗੱਭਣ, ਚੈੱਕ ਪਾਸ। ਜਿਹੜਾ ਭਰਾ ਖਰੀਦੂ ਚੈੱਕ ਕਰਵਾ ਲਿਓ। ਝੋਲੀ ਝੋਲੀ ਇੱਕ ਨੰਬਰ, ਚਾਰ ਥਣ, ਕੱਲਾ ਕੱਲਾ ਥਣ, ਬਰੀਡ ਵਾਈਜ਼ ਫੁੱਲ ਆ ਬਾਈ। ਕੱਦ ਚੰਗਾ, ਪਲੀ ਵੀ ਚੰਗੀ, ਦੰਦੋਂ ਖੀਰੀ ਹਨਾ?
ਹਾਂ ਖੀਰੀ।
ਦੰਦੋਂ ਖੀਰੀ ਆ ਬਾਈ। ਕਿਆ ਬਾਤ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਘਰੇਲੂ ਪਸ਼ੂ ਆ ਬਾਈ। ਧੰਨਵਾਦ।